ਆਪਾਂ ਚਾਰ ਸੌ ਰੁਪਏ ਦੇ ਵਿੱਚ ਸਿੰਗਲ ਦਿੰਦੇ ਆ, ਗਿਆਰਾਂ ਸੌ ਰੁਪਏ ਦੇ ਤਿੰਨ ਦੇਵਾਂਗੇ ਜੀ।
ਗਿਆਰਾਂ ਸੌ ਦੀਆਂ ਤਿੰਨ ਪੈਂਟਾਂ।
ਗਿਆਰਾਂ ਸੌ ਦੀਆਂ ਤਿੰਨ।
ਰੇਟ ਵੀਰੇ ਮਾੜਾ ਚੈੱਕ ਕਰ ਲਓ, ਮਹਿੰਗੇ ਹੋਣਗੇ ਇਹ।
ਮੈਂ ਕਿਹਾ ਜੀ ਆਪਾਂ ਨੂੰ ਕੋਈ ਖਰਚਾ ਨਹੀਂ ਪੈਂਦਾ, ਰੇਟ ਦੇਵਾਂਗੇ।
ਓਨਲੀ ਹੁਣ ਗਿਆਰਾਂ ਸੌ ਦੀਆਂ
ਗਿਆਰਾਂ ਸੌ ਦੀਆਂ ਤਿੰਨ ਨਵੀਂ ਫਰੈਸ਼ ਫਰੈਸ਼ ਪੀਸ ਦੇਵਾਂਗੇ ਜੀ।
ਨਵੀਆਂ ਪੈਂਟਾਂ ਹੋਣਗੀਆਂ, ਕੋਈ ਪੁਰਾਣੀ ਪੁਰਾਣੀ ਨਹੀਂ। ਠੀਕ ਹੈ ਜੀ।
ਚਾਰ ਆ ਜੀ।
ਵੀਰੇ ਮੈਨੂੰ ਯਕੀਨ ਨਹੀਂ ਹੈਗਾ, ਬਾਅਦ ਵਿੱਚ ਕਿਤੇ ਮੁੱਕਰ ਨਾ ਜਾਇਓ।
ਮੁੱਕਰਦੇ ਨਹੀਂ, ਮੈਂ ਕਿਹਾ ਜਿੰਨਾ ਮਰਜ਼ੀ ਮਾਲ ਚ ਕਹੇ ਉਨਾ ਹੀ ਦੇ ਦਾਂਗੇ ਜੀ। ਨਾਲੇ ਇਹਦਾ ਰੰਗ ਨਿਕਲ ਜੇ ਕੱਪੜੇ ਦਾ, ਕੱਪੜੇ ਨੂੰ ਕੱਪੜਾ ਸਿੱਜ ਜੇ, ਪੀਸ ਟੂ ਪੀਸ ਰਿਪਲੇਸ ਕਰਕੇ ਦੇਵਾਂਗੇ।
ਠੀਕ ਹੈ। ਹਾਂਜੀ ਹਾਂਜੀ। ਫੈਕਟਰੀ ਦਾ ਵੀ ਘੱਟ ਰੇਟਾਂ ਦੇ ਉੱਪਰ ਆ।
ਫੈਕਟਰੀ ਤੋਂ ਰੇਟ ਬਾਜ਼ਾਰ ਨਾਲੋਂ ਬਹੁਤ ਘੱਟ ਆ, ਕਿਉਂਕਿ ਆਪਣਾ ਘਰ ਦੇ ਵਿੱਚ ਹੀ ਕੰਮ ਕੀਤਾ ਹੋਇਆ, ਆਪਾਂ ਨੂੰ ਕੋਈ ਵੀ ਖਰਚਾ ਨਹੀਂ ਪੈਂਦਾ ਜੀ। ਨਾ ਆਪਾਂ ਨੂੰ ਮੁਲਾਜ਼ਮ ਦਾ ਖਰਚਾ, ਨਾ ਬਿਜਲੀ ਦਾ ਖਰਚਾ, ਨਾ ਆਪਾਂ ਨੂੰ ਕੋਈ ਕਿਰਾਇਆ ਪੈਂਦਾ, ਸਾਰਾ ਆਪਣਾ ਹੀ ਹੈ ਜੀ।
ਹੂੰ ਆਪਣੇ ਕੰਮ ਸਾਰਾ ਕੁਝ।
ਹਜ਼ਾਰ ਰੁਪਏ ਦੀਆਂ ਪੰਜ ਨੇ ਜੀ, ਵਾਧੂ ਡਿਜ਼ਾਈਨ, ਪੰਜ ਪੀਸ ਜੀ
ਹਜ਼ਾਰ ਦੀਆਂ ਪੰਜ, ਹਜ਼ਾਰ ਰੁਪਏ ਦੇ ਵਿੱਚ ਆਪਾਂ ਪੰਜ ਲੈ ਕੇ ਜਾ ਸਕਦੇ ਹਾਂ ਤੇ ਬਾਕੀ ਆਪਾਂ ਘਰ ਬੈਠੇ ਵੀ ਮੰਗਵਾ ਸਕਦੇ ਹਾਂ।
ਮੰਗਵਾ ਸਕਦੇ ਆ। ਆਹ ਦੇਖੋ ਜੀ, ਹਜ਼ਾਰ ਰੁਪਏ ਦੇ ਛੇ ਕਾਟਨ ਦੀਆਂ ਹੋਣਗੀਆਂ, ਸੈਪ ਮੈਟੀ ਹੋਊ, ਕਾਲਰ ਲੈਣੀਆਂ ਕਾਲਰ ਲੈਣੇ ਮਿਲ ਜਾਣਗੀਆਂ, ਸਾਰਾ ਕੁਝ ਮਿਲ ਜੂਗਾ।
ਹਾਂਜੀ, ਹਜ਼ਾਰ ਦੀਆਂ ਛੇ।
ਦੇਖੋ ਜੀ, ਬਕਾਇਦਾ ਕਢਾਈਆਂ ਵਗੈਰਾ ਹੋਈਆਂ ਵੀ ਹੋਣਗੀਆਂ।
ਪਰ ਜੀ ਵੀਡੀਓ ਸ਼ੇਅਰ ਹੋਣੀ ਜ਼ਰੂਰੀ ਹੈ।
ਕਾਲਰ ਵਾਲੀਆਂ ਲੈ ਲਓ, ਗੋਲ ਗਲਾ ਲੈ ਲਓ, ਸਾਦੇ ਵਾਧੂ ਡਿਜ਼ਾਈਨ ਮਿਲ ਜਾਂਦਾ। ਦੇਖੋ ਤੁਹਾਨੂੰ ਚੀਜ਼ਾਂ ਬਹੁਤ ਘੱਟ ਰੇਟਾਂ ਤੇ ਆ, ਆਪਣੀ ਰੇਟ ਦੀ ਗਾਰੰਟੀ ਹੋ ਜਾ, ਆਪਣਾ ਕੋਈ ਰੇਟ ਬਾਜ਼ਾਰ ਦੇ ਵਿੱਚ ਦੇ ਜੇ।
ਹਾਂਜੀ ਹਾਂਜੀ।
ਹਜ਼ਾਰ ਰੁਪਏ ਦੀਆਂ ਚਾਰ, ਕਲਰ ਨਿਕਲਦਾ, ਕੱਪੜਾ ਸਿੱਜਦਾ, ਪੀਸ ਚੇਂਜ ਕਰਕੇ ਲੈ ਜਾਓ।
ਹਜ਼ਾਰ ਦੀਆਂ ਚਾਰ, ਮਤਲਬ ਕਿ ਓਨਲੀ ਔਨ ਢਾਈ ਸੌ ਰੁਪਏ ਦੇ ਵਿੱਚ ਫਾਰਮਲ ਪੈਂਟ ਬਈ।
ਹਾਂਜੀ
ਹਾਂਜੀ, ਅਗਰ ਤੁਹਾਡਾ ਬਜਟ ਬਹੁਤ ਘੱਟ ਆ ਤਾਂ ਆਪਾਂ ਤੁਹਾਡੇ ਵਾਸਤੇ ਬਹੁਤ ਸਸਤੇ ਕੱਪੜੇ ਲੈ ਕੇ ਆ ਗਏ ਤੇ ਬਾਕੀ ਉਧਰ ਬਾਈ ਜੀ ਖੜੇ ਨੇ, ਆਪਾਂ ਕਰਦੇ ਹਾਂ ਗੱਲਬਾਤ ਕਿ ਆਪਾਂ ਨੇ ਆਉਣਾ ਕਿੱਥੇ ਆ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਆਪਣੇ ਪਹੁੰਚਣਾ ਕਿੱਥੇ ਪਹਿਲਾਂ ਜੀ?
ਤੁਸੀਂ ਪਹੁੰਚਣਾ ਜੀ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ, ਦਸ਼ਮੇਸ਼ ਨਗਰ, ਗਲੀ ਨੰਬਰ ਚਾਰ, ਨੇੜੇ ਜੋੜੇ ਪੁਲ। ਜਿੱਥੋਂ ਮੈਂ ਰਾਜ ਨੂੰ ਸੜਕ ਨਿਕਲਦੀ ਆ, ਉੱਥੇ ਜਾ ਕੇ ਤੁਸੀਂ ਮੈਨੂੰ ਕਾਲ ਕਰੋ, ਆਪਣਾ ਮੁੰਡਾ ਤੁਹਾਨੂੰ ਰਿਸੀਵ ਕਰਕੇ ਲੈ ਕੇ ਆਊਗਾ ਜੀ।
ਹਾਂਜੀ। ਕਿ ਅੱਜ ਦੇ ਆਪਣੇ ਰੇਟ ਕਿੱਦਾਂ ਦੇ ਰਹਿਣਗੇ ਜੀ?
ਰੇਟ ਬਾਜ਼ਾਰ ਨਾਲੋਂ ਬਹੁਤ ਘੱਟ ਆ, ਕਿਉਂਕਿ ਆਪਣਾ ਘਰ ਦੇ ਵਿੱਚ ਹੀ ਕੰਮ ਕੀਤਾ ਹੋਇਆ, ਆਪਾਂ ਨੂੰ ਕੋਈ ਵੀ ਖਰਚਾ ਨਹੀਂ ਪੈਂਦਾ ਜੀ। ਨਾ ਆਪਾਂ ਨੂੰ ਮੁਲਾਜ਼ਮ ਦਾ ਖਰਚਾ, ਨਾ ਬਿਜਲੀ ਦਾ ਖਰਚਾ, ਨਾ ਆਪਾਂ ਨੂੰ ਕੋਈ ਕਿਰਾਇਆ ਪੈਂਦਾ, ਸਾਰਾ ਆਪਣਾ ਹੀ ਹੈ ਜੀ।
ਹੂੰ ਆਪਣੇ ਕੰਮ ਸਾਰਾ ਕੁਝ।
ਆਹ ਦੇਖੋ ਜੀ, ਆਹ ਪੈਂਟਾਂ ਹੁੰਦੀਆਂ ਆਪਣੇ ਕੋਲ ਜੀਨ ਦੀਆਂ।
ਮਾਰਕੀਟ ਦੇ ਵਿੱਚ ਕਿੰਨੇ ਦੀ ਮਿਲਦੀ ਹੈ ਪਹਿਲਾਂ ਦੱਸੋ,
ਮਾਰਕੀਟ ਦਾ ਰੇਟ ਤਾਂ ਲੋਕਾਂ ਨੂੰ ਪਤਾ ਹੀ ਹੈ ਜੀ, ਜੇ ਮੈਂ ਰੇਟ ਦੱਸੂਗਾ ਆਪੇ ਕੰਪੇਅਰ ਕਰ ਲੈਣਗੇ।
ਦੱਸੋ ਫਿਰ ਵੀ।
ਪੰਜ ਸੌ ਰੁਪਿਆ ਮਾਰਕੀਟ ਦਾ ਰੇਟ ਆ ਜੀ, ਆਪਾਂ ਚਾਰ ਸੌ ਰੁਪਏ ਦੇ ਵਿੱਚ ਸਿੰਗਲ ਦਿੰਦੇ ਆ, ਗਿਆਰਾਂ ਸੌ ਰੁਪਏ ਦੇ ਤਿੰਨ ਦੇਵਾਂਗੇ ਜੀ।
ਹਾਂਜੀ, ਗਿਆਰਾਂ ਸੌ ਦੀਆਂ ਤਿੰਨ ਪੈਂਟਾਂ।
ਗਿਆਰਾਂ ਸੌ ਦੀਆਂ ਤਿੰਨ।
ਰੇਟ ਵੀਰੇ ਮਾੜਾ ਚੈੱਕ ਕਰ ਲਓ, ਮਹਿੰਗੇ ਹੋਣਗੇ ਇਹ।
ਮੈਂ ਕਿਹਾ ਜੀ ਆਪਾਂ ਨੂੰ ਕੋਈ ਖਰਚਾ ਨਹੀਂ ਪੈਂਦਾ, ਰੇਟ ਦੇਵਾਂਗੇ।
ਓਨਲੀ ਹੁਣ ਗਿਆਰਾਂ ਸੌ ਦੀਆਂ
ਗਿਆਰਾਂ ਸੌ ਦੀਆਂ ਤਿੰਨ ਨਵੀਂ ਫਰੈਸ਼ ਫਰੈਸ਼ ਪੀਸ ਦੇਵਾਂਗੇ ਜੀ।
ਨਵੀਆਂ ਪੈਂਟਾਂ ਹੋਣਗੀਆਂ, ਕੋਈ ਪੁਰਾਣੀ ਪੁਰਾਣੀ ਨਹੀਂ। ਠੀਕ ਹੈ ਜੀ।
ਜਿਵੇਂ ਇਹ ਸਲੱਬ ਦੀ ਪੈਂਟ ਬਾਜ਼ਾਰ ਦੇ ਵਿੱਚ ਆਮ ਤਕਰੀਬਨ ਛੇ ਸੌ, ਸਾਢੇ ਪੰਜ ਸੌ, ਸਾਢੇ ਛੇ ਸੌ, ਆਪਾਂ ਇਹ ਵੀ ਤੁਹਾਨੂੰ ਚੌਦਾਂ ਸੌ ਦੇ ਤਿੰਨ ਦੇਣੀ ਹੈ ਜੀ।
ਹਾਂਜੀ, ਠੀਕ ਹੈ। ਚੌਦਾਂ ਸੌ ਦੀਆਂ ਤਿੰਨ ਸਲੱਬ ਦੇ ਵਿੱਚ।
ਤਿੰਨ ਸਲੱਬ ਦੇ ਵਿੱਚ ਜੀ, ਕਲਰ ਵਗੈਰਾ ਦੀ ਗਾਰੰਟੀ ਹੋਊਗੀ।
ਠੀਕ ਹੈ। ਬਾਕੀ ਆਪਣੇ ਕੋਲ ਕਲਰ ਹੈਗੇ ਨੇ ਵਾਧੂ।
ਆਰਟੀਕਲ ਜਿੰਨੇ ਕਹੋਗੇ ਉਨੇ ਆਰਟੀਕਲ ਮਿਲ ਜਾਣਗੇ ਇਹਦੇ ਵਿੱਚ ਜੀ। ਵਾਧੂ ਆਰਟੀਕਲ ਹੁੰਦੇ ਆ, ਸਾਰੇ ਆਰਟੀਕਲ ਤੁਹਾਨੂੰ ਪਤਾ ਵੀਡੀਓ ਦੇ ਵਿੱਚ ਵੀ ਦਿਖਾਈ ਨਹੀਂ ਜਾਂਦੇ।
ਹਾਂਜੀ,
ਆਹ ਦੇਖੋ ਜੀ, ਪੂਰੀ ਵਧੀਆ ਕੁਆਲਿਟੀ ਹੋਊਗੀ।
ਠੀਕ ਹੈ ਜੀ।
ਸਟੇਟ ਫਿੱਟ ਲੈਣੀ ਆ, ਸਟੇਟ ਫਿੱਟ ਦੇ ਵਿੱਚ ਵੀ ਬਹੁਤ ਡਿਜ਼ਾਈਨ ਮਿਲ ਜਾਂਦੇ, ਜਿੰਨੇ ਕਹੋਗੇ ਉਨੇ ਹੀ ਮਿਲ ਜਾਂਦੇ ਆ।
ਕੋਰੀਅਰ ਹੋ ਜਾਊਗਾ? ਕੋਰੀਅਰ ਅਗਰ ਆਪਾਂ ਨੇ ਕਰਾਉਣਾ ਹੋਵੇ?
ਕੋਰੀਅਰ ਕਰਵਾਉਣੇ, ਕੋਰੀਅਰ ਆਲ ਇੰਡੀਆ ਕੋਰੀਅਰ ਆ, ਪੇਮੈਂਟ ਐਡਵਾਂਸ ਰਹੂਗੀ ਜੀ, ਟਰਸਟਡ ਪੇਜ ਆ, ਕੋਈ ਫਰਾਡ ਨਹੀਂ ਹੋਊਗਾ।
ਠੀਕ ਹੈ। ਆਪਾਂ ਵੀਰੇ ਤਾਂ ਹੀ ਆਏ ਆ ਬਾਈ ਹੋਰਾਂ ਕੋਲ, ਬੜਾ ਘੈਂਟ ਕੰਮ ਆ ਬਾਈ ਹੋਰਾਂ ਦਾ।
ਹਾਂਜੀ ਹਾਂਜੀ।
ਹਾਂਜੀ ਵੀਰੇ ਅੱਗੇ।
ਇਹ ਪੈਂਟ ਹੁੰਦੀ ਹੈ ਸਟ੍ਰੈਚੇਬਲ, ਬਾਜ਼ਾਰ ਦੇ ਵਿੱਚ ਨੌ ਨੌ ਸੌ ਦੀਆਂ ਵੇਚੀਆਂ ਜਾਂਦੇ ਆ ਜੀ।
ਹਾਂਜੀ, ਆਪਣੇ ਕੋਲ
ਆਪਾਂ ਦੇਵਾਂਗੇ ਛੇ ਸੌ ਰੁਪਏ ਦੀ ਸਿੰਗਲ, ਜਿਹੜੇ ਮਰਜ਼ੀ ਲੈ ਜਾਓ।
ਹਾਂਜੀ।
ਕਲਰ ਵਗੈਰਾ ਅਠਾਈ ਤੋਂ ਚੌਂਤੀ, ਛੱਤੀ ਸਾਈਜ਼ ਵੀ ਮਿਲ ਜਾਣਗੇ।
ਠੀਕ ਹੈ। ਹਾਂਜੀ।
ਫੁੱਲ ਲੈਕਰਾ, ਕਾਟਨ ਬਾਈ ਕਾਟਨ ਕਿਹਾ ਤਾਂ ਕਾਟਨ ਬਾਈ ਕਾਟਨ ਹੀ ਹੋਊਗੀ।
ਹਾਂ, ਵਧੀਆ ਸੀ ਉਹ ਨਾਲੇ।
ਹਾਂ, ਵਧੀਆ ਚੀਜ਼।
ਤੇ ਇਹਨਾਂ ਦਾ ਰੇਟ ਬਾਈ ਜੀ?
ਛੇ ਸੌ ਰੁਪਏ ਦੀ ਸਿੰਗਲ ਪੀਸ ਹੈ, ਜਿਹੜਾ ਮਰਜ਼ੀ ਲੈ ਜਾਓ।
ਠੀਕ ਹੈ। ਤੇ ਆਪਣੇ ਕੋਲ ਹੁਣ ਆ ਗਿਆ ਟੀ-ਸ਼ਰਟਾਂ ਜੀ, ਜਿਹੜੀ ਕਿ ਹੁਣ ਮੰਨ ਕੇ ਠੰਡ ਤਾਂ ਵੀਰੇ ਲੰਘ ਗਈ ਆਲਮੋਸਟ।
ਟੀ-ਸ਼ਰਟਾਂ ਵੀ ਗਰਮੀ ਦਾ ਸੀਜ਼ਨ ਆ ਗਿਆ ਜੀ, ਦੇਖੋ ਜੀ।
ਹਾਂਜੀ।
ਫੁੱਲ ਬਾਜੂ ਟੀ-ਸ਼ਰਟ ਹੈ ਜੀ, ਇੰਪੋਰਟਡ ਕੱਪੜਾ ਗਾ, ਹਜ਼ਾਰ ਰੁਪਏ ਦੀਆਂ ਪੰਜ ਨੇ ਜੀ, ਵਾਧੂ ਡਿਜ਼ਾਈਨ, ਪੰਜ ਪੀਸ ਜੀ
ਹਾਂਜੀ। ਹਜ਼ਾਰ ਦੀਆਂ ਪੰਜ। ਹਜ਼ਾਰ ਰੁਪਏ ਦੇ ਵਿੱਚ ਆਪਾਂ ਪੰਜ ਲੈ ਕੇ ਜਾ ਸਕਦੇ ਹਾਂ ਤੇ ਬਾਕੀ ਆਪਾਂ ਘਰ ਬੈਠੇ ਵੀ ਮੰਗਵਾ ਸਕਦੇ ਹਾਂ।
ਮੰਗਵਾ ਸਕਦੇ ਆ। ਆਹ ਦੇਖੋ ਜੀ, ਹਜ਼ਾਰ ਰੁਪਏ ਦੇ ਛੇ ਕਾਟਨ ਦੀਆਂ ਹੋਣਗੀਆਂ, ਸੈਪ ਮੈਟੀ ਹੋਊ, ਕਾਲਰ ਲੈਣੇ ਕਾਲਰ ਲੈਣੇ ਮਿਲ ਜਾਣਗੀਆਂ, ਸਾਰਾ ਕੁਝ ਮਿਲ ਜੂਗਾ।
ਹਾਂਜੀ। ਹਜ਼ਾਰ ਦੀਆਂ ਛੇ।
ਦੇਖੋ ਜੀ, ਬਕਾਇਦਾ ਕਢਾਈਆਂ ਵਗੈਰਾ ਹੋਈਆਂ ਵੀ ਹੋਣਗੀਆਂ।
ਪਰ ਜੀ ਵੀਡੀਓ ਸ਼ੇਅਰ ਹੋਣੀ ਜ਼ਰੂਰੀ ਹੈ।
ਕਾਲਰ ਵਾਲੀਆਂ ਲੈ ਲਓ, ਗੋਲ ਗਲਾ ਲੈ ਲਓ, ਸਾਦੇ ਵਾਧੂ ਡਿਜ਼ਾਈਨ ਮਿਲ ਜਾਂਦਾ। ਦੇਖੋ ਤੁਹਾਨੂੰ ਚੀਜ਼ਾਂ, ਆਹ ਦੇਖੋ, ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਹੁੰਦੀਆਂ।
ਹਾਂਜੀ। ਆ ਵੀ ਵੀਰੇ ਬੜੀ ਵਧੀਆ ਨਾ।
ਇਹ ਵੀ ਹਜ਼ਾਰ ਰੁਪਏ ਦੇ ਛੇ ਆ, ਕੁਆਲਿਟੀ ਦੇਖੋ ਇਹ ਕੱਪੜੇ ਦੀ।
ਹਜ਼ਾਰ ਦੇ ਛੇ ਵੀ ਇੰਨੀ ਵਧੀਆ ਵੀਰੇ, ਕਿਆ ਬਾਤ ਹੈ, ਬੜੀ ਵਧੀਆ ਨੇ ਵੀਰੇ ਆਪਣੇ ਕੋਲ।
ਹਾਂਜੀ, ਆਹ ਦੇਖੋ, ਜਿਹੜਾ ਆਪਣੀ ਵੀਡੀਓ ਸ਼ੇਅਰ ਕਰੂਗਾ, ਸਾਡਾ ਇੰਸਟਾਗ੍ਰਾਮ ਆਈਡੀ ਫੋਲੋ ਕਰੂਗਾ, ਉਹਨੂੰ ਇੱਕ ਸ਼ਰਟ ਫ੍ਰੀ ਦਿੱਤੀ ਜਾਊ, ਜੋ ਮਰਜ਼ੀ ਸ਼ਰਟ ਲੈ ਜੇ ਬੰਦਾ।
ਲਓ ਜੀ, ਕਰ ਲਓ ਫਿਰ ਫੋਲੋ। ਹਾਂਜੀ, ਆਪਣੇ ਕੋਲ ਆ ਗਿਆ ਹੁਣ ਸ਼ਰਟਾਂ ਨਾ ਵੀਰੇ।
ਹਾਂ, ਟੀ ਸ਼ਰਟ ਇਹਦੇ ਵਿੱਚ ਗਰੰਟੀ ਵਾਲੀ।
ਅੱਛਾ।
ਆਹ ਦੇਖੋ ਯਾਰ, ਡਿਜ਼ਾਈਨ ਚੱਲਦਾ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ, ਪਿਓਰ ਕਾਟਨ ਦੀ ਹੋਊਗੀ ਜੀ,
ਹਾਂਜੀ। ਪੰਜਾਬ ਲਿਖਿਆ ਮੂਹਰੇ ਜੀ, ਪਿੱਛੇ ਵੀ ਛਪਿਆ ਹੋਇਆ।
ਪਫ ਪਫ ਪ੍ਰਿੰਟਿੰਗ ਹੋਈ ਵੀ ਹੈ ਜੀ, ਸਿਰਫ ਢਾਈ ਸੌ ਰੁਪਏ ਦੇ ਵਿੱਚ।
ਢਾਈ ਸੌ ਰੁਪਏ ਦੇ ਵਿੱਚ ਆਹ ਵਾਲੀ।
ਮੈਂ ਕਿਹਾ ਜੀ ਫੁੱਲ ਗਰੰਟੀ, ਪਿਓਰ ਕਾਟਨ ਹੋਊਗੀ ਜੀ, ਢਾਈ ਸੌ ਰੁਪਇਆ।
ਵੀਰੇ ਮੈਨੂੰ ਯਕੀਨ ਨਹੀਂ ਹੋ ਰਿਹਾ।
ਬਾਜ਼ਾਰ ਦੇ ਵਿੱਚ ਟਰਾਈ ਕਰ ਲੈਣਾ, ਆਪਣਾ ਰੇਟ ਟਰਾਈ ਕਰ ਲਿਆ। ਪਫ ਪ੍ਰਿੰਟਿੰਗ ਦੇ ਵਿੱਚ ਆ ਸਾਰੀ।
ਹਾਂਜੀ, ਸੱਪ ਜਿਹਾ ਬਣਿਆ ਮੂਹਰੇ।
ਆ ਦੇਖੋ ਜੀ, ਇਹ ਵੀ ਢਾਈ ਢਾਈ ਸੌ ਰੁਪਇਆ।
ਠੀਕ ਹੈ ਜੀ।
ਬਹੁਤ ਘੈਂਟ ਘੈਂਟ ਸ਼ਰਟਾਂ ਨੇ ਜੀ ਆਪਣੇ ਕੋਲੇ ਢਾਈ ਢਾਈ ਸੌ ਰੁਪਏ ਦੇ ਵਿੱਚ, ਤਾਂ ਪਿਓਰ ਕਾਟਨ ਦੀਆਂ ਹੋਣਗੀਆਂ ਜੀ, ਗਰੰਟੀ ਗਰੰਟੀ ਵਾਲਾ ਕੱਪੜਾ ਹੋਊਗਾ ਜੀ।
ਹਾਂਜੀ, ਕਿਆ ਬਾਤ ਹੈ। ਹੁਣ ਆਪਣੇ ਕੋਲ ਸ਼ਰਟ ਆ ਗਈਆਂ ਜੀ ਹਜ਼ਾਰ ਦੀਆਂ।
ਸੱਤ ਪੀਸ ਨੇ ਜੀ, ਡਿਜ਼ਾਈਨ ਮਿਲ ਜਾਂਦੇ ਇਹਦੇ ਵਿੱਚ, ਡਿਜ਼ਾਈਨ ਹੁੰਦੇ ਆ ਜੀ।
ਹਾਂਜੀ, ਲਓ ਜੀ ਮਿੱਤਰੋ, ਕਰ ਲਓ ਚੈੱਕ। ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ਨੀਵਾਰ, ਐਤਵਾਰ। ਨਹੀਂ, ਗਲਤ ਹੋ ਗਿਆ, ਆਪ ਹੀ ਦੇਖ ਲਿਓ। ਠੀਕ ਹੈ ਜੀ, ਸੱਤ ਹੋ ਗਈਆਂ
ਹਫਤੇ ਦੇ ਵਿੱਚ ਪੂਰੀਆਂ ਸੱਤ ਦੇ ਸੱਤ ਦਿਨ ਪੈਣਗੀਆਂ, ਛੇ ਛੇ ਦਿੰਨੇ ਆ ਜੀ, ਇੱਕ ਫ੍ਰੀ ਇੱਕ ਫ੍ਰੀ ਹੈ ਜਿਹੜਾ ਵੀਡੀਓ ਸ਼ੇਅਰ ਕਰੂਗਾ।
ਹਜ਼ਾਰ ਰੁਪਏ ਦੇ ਵਿੱਚ। ਠੀਕ ਹੈ ਜੀ।
ਸੱਤ ਦੀਆਂ ਸੱਤ ਮਿਲਣਗੀਆਂ ਉਹਨੂੰ, ਐਮ ਐਲ ਐਕਸਲ ਸਾਈਜ਼ ਮਿਲ ਜਾਣਗੇ ਜੀ, ਕੱਪੜਾ ਪੂਰਾ ਵਧੀਆ ਹੋਊਗਾ।
ਠੀਕ ਹੈ। ਠੀਕ ਹੈ ਜੀ। ਅੱਗੇ ਆਪਣੇ ਕੋਲ ਜੀ
ਆਹ ਦੇਖੋ ਜੀ, ਇਹ ਹੁੰਦੀ ਆ ਗਰੰਟੀ ਵਾਲੀ ਸ਼ਰਟ, ਬਾਜ਼ਾਰ 'ਚ ਸਾਢੇ ਚਾਰ ਸੌ ਦੀ ਵਿਕਦੀ ਆ, ਆਪਾਂ ਦੇਵਾਂਗੇ ਨੌ ਸੌ ਦੀਆਂ ਤਿੰਨ,
ਗਰੰਟੀ ਵਾਲੀ ਆਪਣੇ ਕੋਲ ਕਿੰਨੇ ਦੀ ਹੈ? ਨੌ ਸੌ ਰੁਪਏ ਦੀ ਤਿੰਨ, ਮਤਲਬ ਕਿ ਰਹਿ ਗਈ ਸਿਰਫ ਤਿੰਨ ਸੌ ਰੁਪਏ ਦੇ ਵਿੱਚ, ਨਾਲ ਗਰੰਟੀ ਵੀ ਆ।
ਨਾਲ ਗਰੰਟੀ ਵੀ ਫੁੱਲ ਦੇਵਾਂਗੇ ਜੀ। ਕਲਰ ਨਿਕਲ ਗਿਆ, ਕੱਪੜਾ ਸਿੱਜ ਗਿਆ, ਪੀਸ ਚੇਂਜ ਕਰਕੇ ਦੇਵਾਂਗੇ ਜੀ।
ਕਿਆ ਬਾਤ ਹੈ, ਬੜੀ ਵਧੀਆ ਨਾ ਵੀਰੇ ਆਪਣੇ ਕੋਲ।
ਜਿੰਨੀਆਂ ਕਹੋਗੇ ਉਨੀਆਂ ਹੀ ਮਿਲ ਜਾਣਗੀਆਂ।
ਬਾਕੀ ਆਪਣੇ ਕੋਲ ਕਲਰ ਵਾਧੂ ਪਏ ਨੇ।
ਪੇਪਰ ਕਾਟਨ ਦੀ ਸ਼ਰਟ ਹੈ, ਜਿੱਥੋਂ ਮਰਜ਼ੀ ਰੇਟ ਟਰਾਈ ਕਰ ਲਿਆ ਅਗਲਾ।
ਹਾਂਜੀ, ਬਾਕੀ ਆਪਣੇ ਕੋਲ ਆ ਵੀ ਹੁੰਦੀਆਂ ਨੇ ਚੈੱਕ ਦੇ ਵਿੱਚ।
ਡਬਲ ਐਕਸਲ ਤੱਕ ਸਾਈਜ਼ ਮਿਲ ਜਾਣਗੇ ਜੀ।
ਹਾਂਜੀ,
ਆਹ ਦੇਖੋ ਜੀ, ਇਹ ਤੋਂ ਬਾਅਦ ਆ ਜਾਂਦੇ ਹਜ਼ਾਰ ਦੇ ਪੰਜ ਗਰਮ ਸ਼ਰਟ।
ਠੀਕ ਹੈ, ਗਰਮ ਦੇ ਵਿੱਚ। ਕਿਆ ਬਾਤ ਹੈ ਜੀ ਵੀਰੇ, ਬੜੀ ਵਧੀਆ ਨਾ।
ਉਸ ਤੋਂ ਬਾਅਦ ਆ ਜਾਂਦੀ ਹੈਵੀ ਲੈਣੀ ਹੈ ਜੀ ਕਿਸੇ ਨੇ, ਹਜ਼ਾਰ ਦੀਆਂ ਚਾਰ, ਕਲਰ ਡਿਜ਼ਾਈਨ ਵਾਧੂ ਮਿਲ ਜਾਣਗੇ ਜਿੰਨੇ ਕਹੋਗੇ।
ਕਿਆ ਬਾਤ ਹੈ। ਠੀਕ ਹੈ,
ਥੋੜੀ ਹੈਵੀ ਲੈਣੀ ਹੈ ਜੀ, ਨੌ ਸੌ ਦੀਆਂ ਤਿੰਨ।
ਨੌ ਸੌ ਦੇ ਤਿੰਨ।
ਕੱਪੜਾ ਦੇਖੋ ਚੱਕ ਕੇ ਤੁਸੀਂ, ਫੜ ਫੜ ਕੇ ਦੇਖੋ ਜੀ ਕੱਪੜੇ ਦੀ ਕੁਆਲਿਟੀ।
ਠੀਕ ਹੈ। ਤੇ ਆਹ ਵਾਲੀਆਂ ਜੀ ਆਪਣੇ ਕੋਲ ਵੈਲਵਟ ਦੇ ਵਿੱਚ।
ਇਹ ਵੈਲਵਟ ਦੀ ਹੈ ਜੀ, ਇਹਦੀ ਹਰ ਚੀਜ਼ ਦੀ ਗਾਰੰਟੀ ਹੋਊਗੀ ਜੀ,
ਹਾਂਜੀ, ਨਾਲੇ ਵੀਰੇ ਹੈਵੀ ਦੇ ਵਿੱਚ ਹੈ ਵਾਲੀਆਂ।
ਪੂਰੀ ਹੈਵੀ ਹੈ ਜੀ, ਅੰਦਰ ਬੌਂਡਿੰਗ ਹੋਈ ਵੀ ਆ ਸਾਰੀ। ਆ ਦੇਖੋ,
ਇਹਦੇ ਨਾਲ ਵੀਰੇ ਕੋਟੀ ਪਾਉਣ ਦੀ ਲੋੜ ਨਹੀਂ,
ਕੋਟੀ ਦੀ ਪਾਉਂਦੀ ਲੋੜ, ਕੋਟੀ ਆਪ ਹੀ ਕੋਟੀ ਹੈ ਜੀ।
ਇਹ ਆਪ ਹੀ ਕੋਟੀ ਹੈ।
ਸਿਰਫ ਸਾਢੇ ਪੰਜ ਸੌ ਰੁਪਏ ਦੀ ਆ, ਪੀਸ ਟੂ ਪੀਸ ਰਿਪਲੇਸਮੈਂਟ ਆ ਜੀ। ਜੇ ਖਰਾਬ ਹੁੰਦਾ, ਬਟਨ ਵੀ ਟੁੱਟਦਾ, ਤਾਂ ਵੀ ਆਪਾਂ ਪੀਸ ਚੇਂਜ ਕਰਕੇ ਦੇ ਦਾਂਗੇ।
ਠੀਕ ਹੈ। ਠੀਕ ਹੈ ਜੀ। ਹੁਣ ਆਪਣੇ ਕੋਲ ਅੱਗੇ ਕੀ ਆ ਗਿਆ ਜੀ?
ਆਪਣੇ ਕੋਲ ਫਾਰਮਲ ਪੈਂਟ ਆ ਜਾਂਦੀ ਹੈ ਜੀ।
ਫਾਰਮਲ ਪੈਂਟ ਹੈ। ਠੀਕ ਹੈ,
ਆਹ ਦੇਖੋ ਜੀ, ਹਜ਼ਾਰ ਰੁਪਏ ਦੀਆਂ ਚਾਰ, ਕਲਰ ਨਿਕਲਦਾ, ਕੱਪੜਾ ਸਿੱਜਦਾ, ਪੀਸ ਚੇਂਜ ਕਰਕੇ ਲੈ ਜਾਓ।
ਹਜ਼ਾਰ ਦੀਆਂ ਚਾਰ, ਮਤਲਬ ਕਿ ਓਨਲੀ ਔਨ ਢਾਈ ਸੌ ਰੁਪਏ ਦੇ ਵਿੱਚ ਫਾਰਮਲ ਪੈਂਟ ਬਈ।
ਹਾਂਜੀ, ਇਸ ਤੋਂ ਪ੍ਰੀਮੀਅਮ ਕੁਆਲਿਟੀ ਲੈਣੀ ਹੈ ਜੀ,
ਠੀਕ ਹੈ, ਦਿਓ ਜੀ।
ਇਹ ਆ ਜਾਂਦੀ ਹੈ ਜੀ, ਆਹ ਦੇਖੋ ਜੀ, ਸਟੈਚ ਕੱਪੜਾ ਲੈਣਾ, ਸਟੈਚ ਵੀ ਮਿਲ ਜੂ ਇਹਦੇ ਵਿੱਚ ਜੀ।
ਸਾਰਾ। ਹਾਂਜੀ,
ਆਹ ਮੋਨ ਡਾਇਮੰਡ ਹੋ ਗਿਆ, ਬਾਜ਼ਾਰਾਂ ਦਾ ਰੇਟ ਪਤਾ ਜੀ, ਆਪਾਂ ਬਾਰਾਂ ਸੌ ਦੇ ਚਾਰ ਦੇਵਾਂਗੇ।
ਠੀਕ ਹੈ। ਬਾਰਾਂ ਸੌ ਦੀਆਂ ਚਾਰ,
ਰੇਟ ਦੀ ਗਾਰੰਟੀ ਹੋ, ਜਿੱਥੇ ਮਰਜ਼ੀ ਟਰਾਈ ਮਾਰ ਕੇ ਬੰਦਾ ਆਪਣੇ ਕੋਲ ਕੱਪੜਾ ਲੈ ਕੇ ਆ ਜੀ ਲੈ।
ਓਨਲੀ ਹੁਣ ਚਾਰ ਸੌ ਰੁਪਏ ਦੇ ਵਿੱਚ ਨਾ।
ਨਹੀਂ ਜੀ, ਤਿੰਨ ਤਿੰਨ ਸੌ ਰੁਪਏ ਦੇ ਵਿੱਚ ਰੇਟ ਦੀ ਗਾਰੰਟੀ, ਜਿੱਥੇ ਮਰਜ਼ੀ ਟਰਾਈ ਮਾਰ ਲਈ।
ਨਾ ਨਾ, ਤਿੰਨ ਸੌ ਤਿੰਨ ਸੌ, ਮੇਰਾ ਥੋੜਾ ਮੈਥ ਕਮਜ਼ੋਰ ਆ। ਠੀਕ ਹੈ ਜੀ।
ਸਟੈਚ ਕੱਪੜਾ ਲੈਣਾ, ਸਟੈਚ ਵੀ ਇਸੇ ਰੇਟ ਮਿਲ ਜੂਗਾ। ਸਟੈਚ ਹੁੰਦਾ, ਸਟੈਚ ਹੁੰਦਾ ਜੀ, ਇਹੀ ਰੇਟ ਹੈ, ਸੇਮ ਰੇਟ ਹੈ ਜੀ।
ਅੱਛਾ, ਇਹ ਵੀ ਇਹੀ ਰੇਟ ਹੈ ਦੋਨਾਂ ਦਾ? ਠੀਕ ਹੈ ਜੀ। ਹੁਣ ਆਪਣੇ ਕੋਲ ਜਿਵੇਂ, ਹਾਂਜੀ, ਹਜ਼ਾਰ ਦੀਆਂ ਚਾਰ, ਇਹ ਵੀ ਵੀਰੇ ਮੈਨੂੰ ਯਕੀਨ ਨਹੀਂ ਕਿ ਬਾਅਦ ਵਿੱਚ ਕਿਤੇ ਮੁੱਕਰ ਨਾ ਜਾਇਓ।
ਆਹ ਦੇਖੋ ਜੀ, ਗਾਰੰਟੀ ਵਾਲੀ ਸ਼ਰਟ ਲੈਣੀ ਆ, ਹਜ਼ਾਰ ਰੁਪਏ ਦੇ ਚਾਰ, ਇਹ ਵੀ ਹਜ਼ਾਰ ਦੇ ਚਾਰ ਆ ਜੀ। ਮੁੱਕਰਦੇ ਨਹੀਂ, ਮੈਂ ਕਿਹਾ ਜਿੰਨਾ ਮਰਜ਼ੀ ਮਾਲ ਚ ਕਹੇ ਉਨਾ ਹੀ ਦੇ ਦਾਂਗੇ ਜੀ। ਨਾਲੇ ਇਹਦਾ ਰੰਗ ਨਿਕਲ ਜੇ ਕੱਪੜੇ ਦਾ, ਕੱਪੜੇ ਨੂੰ ਕੱਪੜਾ ਸਿੱਜ ਜੇ, ਪੀਸ ਟੂ ਪੀਸ ਰਿਪਲੇਸ ਕਰਕੇ ਦੇਵਾਂਗੇ।
ਠੀਕ ਹੈ। ਹਾਂਜੀ ਹਾਂਜੀ। ਫੈਕਟਰੀ ਦਾ ਵੀ ਘੱਟ ਰੇਟਾਂ ਦੇ ਉੱਪਰ ਆ।
ਫੈਕਟਰੀ ਤੋਂ ਪੈਕਿੰਗ ਦੇਖੋ ਜੀ, ਪ੍ਰੀਮੀਅਮ ਕੁਆਲਿਟੀ ਦੀ ਪੈਕਿੰਗ ਆ।
ਹਾਂਜੀ, ਮਾਰਕੀਟ ਦੇ ਵਿੱਚ ਵੀਰੇ ਇਹੀ ਬਹੁਤ ਮਹਿੰਗੀ ਵਿਕਦੀ ਹੋਊ।
ਸਾਢੇ ਚਾਰ ਸੌ ਦੀ ਵਿਕਦੀ ਹੈ ਜੀ, ਸਾਨੂੰ ਆਪਦਾ ਰੇਟ ਪਤਾ ਤੇ ਉਹਨਾਂ ਨੂੰ ਆਪਦਾ ਰੇਟ।
ਹਾਂਜੀ, ਠੀਕ ਹੈ ਜੀ।
ਇਸ ਤਰ੍ਹਾਂ ਹੀ ਆਪਣੇ ਕੋਲ ਲੋਰਾਂ ਪਈਆਂ ਨੇ, ਆ ਦੇਖੋ ਜੀ,
ਹਾਂਜੀ, ਲੋਰਾ ਵੀ ਆਪਣੇ ਕੋਲ ਆ ਗਈਆਂ ਜੀ, ਹਜ਼ਾਰ ਦੀਆਂ ਛੇ ਜੀ।
ਇਹ ਹਜ਼ਾਰ ਦੇ ਛੇ ਲੋਰਾਂ ਨੇ ਜੀ। ਆਹ ਦੇਖੋ ਜੀ, ਵਧੀਆ ਐਨ ਐਸ ਦੇ ਵਿੱਚ ਸਾਰੇ ਇਹ ਡਿਜ਼ਾਈਨ ਬਹੁਤ ਹੁੰਦੇ, ਸਾਰੇ ਡਿਜ਼ਾਈਨ ਤੁਹਾਨੂੰ ਪਤਾ ਵੀਡੀਓ ਦੇ ਵਿੱਚ ਦਿਖਾਏ ਵੀ ਨਹੀਂ ਜਾਂਦੇ।
ਨਾਲੇ ਇੱਧਰ ਬਟਨ ਬੁਟਨ ਲੱਗੇ ਹੋਣਗੇ ਸਾਰਾ ਕੁਝ। ਹਾਂਜੀ,
ਆਹ ਆ ਗਏ ਡਿਜ਼ਾਈਨ,
ਬਾਈ ਦਾ ਮਤਲਬ ਕਿ ਘਰੀ ਇੱਧਰ ਕੰਮ ਕੀਤਾ, ਬਾਕੀ ਆਪਣੇ ਕੋਲ ਇੱਧਰ ਕਮਰਾ ਹੈਗਾ, ਉੱਧਰ ਕਮਰਾ ਹੈਗਾ।
ਆਹ ਦੇਖੋ ਜੀ, ਆਹ ਆ ਗਈ ਥ੍ਰੀ ਥ੍ਰੈਡ ਦੀ, ਇਹ ਨੌ ਸੌ ਦੀਆਂ ਦੋ।
ਥ੍ਰੀ ਥ੍ਰੈਡ,
ਬੁਰ ਦੀ ਗਾਰੰਟੀ ਹੋਊ ਜੀ, ਸੀਜ਼ਨ ਦੇ ਵਿੱਚ ਬੁਰ ਆ ਗਿਆ ਆਪਾਂ ਪੀਸ ਚੇਂਜ ਕਰਕੇ ਦੇਵਾਂਗੇ, ਬੁਰ ਆਉਂਦਾ ਹੀ ਨਹੀਂ ਜੀ ਇਹਨਾਂ ਦੇ ਵਿੱਚ।
ਠੀਕ ਹੈ। ਆ ਕੋਟੀਆਂ ਆ ਗਈਆਂ ਜੀ, ਢਾਈ ਸੌ ਰੁਪਈਆ, ਨਾਲੇ ਹੈਵੀ ਦੇ ਵਿੱਚ ਆ ਵੀਰੇ।
ਢਾਈ ਸੌ ਰੁਪਈਆ ਬਫਲ ਦੀ ਹੈ ਜੀ, ਪੂਰੀ ਹੈਵੀ ਦੇ ਵਿੱਚ ਆ, ਘਟੀਆ ਕੁਆਲਿਟੀ ਨਹੀਂ ਵੇਚਦੇ, ਢਾਈ ਸੌ ਰੁਪਈਆ ਸਿਰਫ।
ਬਾਕੀ ਦੇਖ ਕੇ ਪਤਾ ਲੱਗ ਰਿਹਾ ਵੀ ਬੜੀ ਹੈਵੀ ਕੋਟੀ ਆ।
ਆਹ ਦੇਖੋ ਜੀ, ਵੈਲਵਟ ਦੀ ਸੱਤ ਸੌ ਪੰਜਾਹ ਰੁਪਈਆ, ਫੁੱਲ ਗਾਰੰਟੀ ਹੋਊ, ਪੀਸ ਦੇ ਖਰਾਬ ਹੁੰਦਾ ਨਵਾਂ ਪੀਸ ਚੇਂਜ ਕਰਕੇ ਦੇਵਾਂਗੇ।
ਹਾਂਜੀ, ਵੈਲਵਟ ਦੇ ਵਿੱਚ ਆ ਗਈ, ਨਾਲੇ ਕਲਰ ਪੂਰਾ ਵਧੀਆ।
ਹੋਰ ਵੀ ਆਈਟਮ ਆ ਜਾ, ਦੇਖੋ ਜੀ, ਹੁੱਡੀ ਥ੍ਰੀ ਥ੍ਰੈਡ ਦੇ ਵਿੱਚ, ਸਾਰੀ ਚੀਜ਼ ਦੀ ਗਾਰੰਟੀ ਹੋਊਗੀ, ਆਪਾਂ ਇਹ ਚੀਜ਼ ਦੀ ਗਾਰੰਟੀ ਦਿੰਦੇ ਆ।
ਹਾਂਜੀ, ਠੀਕ ਹੈ। ਇੱਧਰ ਕੀ ਵੀ ਆਪਣੇ ਕੋਲ?
ਇਹਦੇ ਵਿੱਚ ਆਪਣੇ ਕੋਲ ਬਹੁਤ ਆਈਟਮਾਂ ਪਈਆਂ ਨੇ ਜੀ, ਹੁਣ ਸਾਰੀਆਂ ਦਿਖਾਈਆਂ ਵੀ ਨਹੀਂ ਜਾਂਦੀਆਂ, ਹਰ ਆਈਟਮ ਮਿਲ ਜੂਗੀ ਤੁਹਾਨੂੰ ਆਪਣੇ
ਹਾਂਜੀ, ਕਰੀ ਆ, ਬਾਕੀ ਆਪਣਾ ਘਰੀ ਸਾਰਾ ਕੁਝ ਕੀਤਾ। ਆਪਣੇ ਕੋਲ ਇੱਧਰ ਵੀ ਕਮਰਾ ਹੈਗਾ, ਇੱਧਰ ਵੀ ਵੀਰੇ ਆਪਣਾ ਹੁਣ ਸੂਟ ਦਿਖਾ ਦਈਏ ਮਾੜਾ ਜਿਹਾ, ਆ ਜਾਓ।
ਘਰੇ ਕੰਮ ਆ। ਆ ਵੀ ਸਾਰਾ ਮਾਲ ਫੁੱਲ ਪਿਆ ਜੀ ਆਪਣੇ ਕੋਲੇ। ਹਾਂ ਜੀ,
ਹੁਣ ਆਪਣੇ ਕੋਲ ਆ ਗਏ ਸੂਟ, ਇਹ ਵੀਰੇ ਆਪਣੇ ਕਲੀਅਰ ਕਰਨ ਸਾਰੇ।
ਇਹ ਆਪਣਾ ਸਟਾਕ ਕਲੀਅਰ ਕਰਨਾ, ਆਪਾਂ ਲੇਡੀ ਸੂਟਾਂ ਦਾ ਕੰਮ ਬੰਦ ਕਰਤਾ, ਬਹੁਤ ਘੱਟ ਰੇਟਾਂ ਤੇ ਆ।
ਹਾਂਜੀ,
ਆਪਣੀ ਰੇਟ ਦੀ ਗਾਰੰਟੀ ਹੋ ਜੇ, ਆਪਣਾ ਕੋਈ ਰੇਟ ਬਾਜ਼ਾਰ ਦੇ ਵਿੱਚ ਦੇ ਜੇ, ਸਾਰੇ ਹੋਲਸੇਲ ਰੇਟਾਂ ਤੋਂ ਵੀ ਘੱਟ ਰੇਟਾਂ ਤੇ ਦੇ ਦਾਂਗੇ ਆਪਾਂ ਸਾਰਾ ਸਟਾਕ।
ਠੀਕ ਹੈ। ਇੱਕ ਨਾ ਤਾਂ ਆਪਾਂ ਦਿਖਾ ਦਈਏ ਚੱਕ ਕੇ।
ਹਾਂਜੀ ਹਾਂਜੀ,
ਹਾਂਜੀ, ਮਾੜਾ ਇੱਕ ਰੇਟ ਦੱਸ ਦਿਓ ਜੀ।
ਆਹ ਦੇਖੋ ਜੀ, ਤਿੰਨ ਸੌ ਰੁਪਏ ਦਾ ਸੂਟ ਹੈ ਜੀ।
ਤਿੰਨ ਸੌ ਓਨਲੀ, ਬੜਾ ਵਧੀਆ ਨਾ ਵੀਰੇ, ਕਲਰ ਨਾਲੇ ਪੂਰਾ ਵਧੀਆ।
ਹਾਂਜੀ ਹਾਂਜੀ, ਰੇਟ ਦੀ ਮੈਂ ਕਿਹਾ ਤੁਹਾਨੂੰ ਪੂਰੇ ਵਧੀਆ ਕਢਾਈ ਹੋਈ ਵੀ ਹੈ। ਮੈਂ ਕਿਹਾ ਰੇਟ ਤਾਂ ਜੀ ਬਹੁਤ ਘੱਟ ਨੇ ਜੀ, ਤਿੰਨ ਸੌ ਰੁਪਈਆ ਜੀ।
ਆਹ ਲਓ ਮਿੱਤਰੋ, ਕਰ ਲਓ ਚੈੱਕ। ਓਨਲੀ ਔਨ ਤਿੰਨ ਸੌ ਰੁਪਏ ਦੇ ਵਿੱਚ।
ਆਹ ਦੇਖੋ ਜਾਮ ਦੇ ਸੂਟ ਸਾਢੇ ਚਾਰ ਸੌ ਰੁਪਈਆ, ਜਿਵੇਂ ਆਹ ਜਾਮ ਦਾ ਆ ਗਿਆ ਹੈਵੀ ਪੰਜ ਸੌ ਰੁਪਈਆ।
ਜਾਮ ਦੇ ਸੂਟ ਸਾਢੇ ਚਾਰ ਸੌ ਜੀ। ਹਾਂਜੀ, ਪੰਜ ਸੌ ਓਨਲੀ।
ਬਸ ਬਹੁਤ ਘੱਟ ਰੇਟਾਂ ਵਾਲੇ ਆ ਜੀ। ਜਿਵੇਂ ਆਹ ਵਧੀਆ ਆ ਗਿਆ, ਪੂਰਾ ਹੈਵੀ ਆ ਗਿਆ ਜੀ, ਬਾਜ਼ਾਰ ਦਾ ਰੇਟ ਅਠਾਰਾਂ ਸੌ ਰੁਪਈਆ ਜੀ ਆਹ ਸੂਟ ਦਾ,
ਬਸ ਹੁਣ ਆ ਜਾਓ ਛੇਤੀ। ਹਾਂਜੀ, ਆਪਣੇ ਕੋਲ
ਆਪਾਂ ਦੇਵਾਂਗੇ ਸਾਢੇ ਨੌ ਸੌ ਦਾ। ਮੈਂ ਸੂਟ ਫ੍ਰੀ ਦੇ ਦੂੰਗਾ ਜੀ ਆਹ ਸੂਟ ਬਾਜ਼ਾਰ ਤੋਂ ਵਿੱਚੋਂ ਸਾਢੇ ਨੌ ਸੌ ਦਾ ਕੋਈ ਵੀ ਦੇ ਦੇ, ਪਿਓਰ ਨੈਚੁਰਲ ਕਰੇਵ ਦਾ ਜੀ, ਅੱਧ ਰੇਟ ਦੇ ਵਿੱਚ ਜੀ।
ਸਾਢੇ ਨੌ ਸੌ ਦੇ ਅੱਧ ਰੇਟ ਦੇ ਵਿੱਚ ਜੀ।
ਮੈਂ ਕਹੀ ਜਾਂਦਾ ਜੀ ਹੋਲਸੇਲ ਦੇ ਰੇਟ ਤੋਂ ਵੀ ਘੱਟ ਆ, ਕਿਉਂਕਿ ਆਪਾਂ ਸਟਾਕ ਕਲੀਅਰ ਕਰਨਾ ਜੀ।
ਠੀਕ ਹੈ। ਬਾਕੀ ਆਪਣੇ ਕੋਲ ਇੱਧਰ ਵੀ ਪਈਆਂ ਨੇ ਸ਼ਰਟਾਂ।
ਬਹੁਤ ਡਿਜ਼ਾਈਨ ਆ, WhatsApp ਤੇ ਭੇਜ ਦਾਂਗੇ ਆਪਾਂ।
ਠੀਕ ਹੈ। ਤੇ ਹੁਣ ਵੀਰੇ ਇੱਕ ਵਾਰ ਨਾ ਐਡਰੈਸ ਪੂਰਾ ਕਲੀਅਰ ਕਰ ਦਿਓ ਇੱਕ ਵਾਰ।
ਐਡਰੈਸ ਆਉਣਾ ਜੀ ਤੁਸੀਂ ਆਪਣਾ ਰਾਮਪੁਰਾ ਫੂਲ, ਦਸ਼ਮੇਸ਼ ਨਗਰ, ਗਲੀ ਨੰਬਰ ਚਾਰ, ਨੀਅਰ ਜੋੜੇ ਪੁਲ, ਜਿੱਥੋਂ ਮੈਂ ਰਾਜ ਨੂੰ ਸੜਕ ਨਿਕਲਿਆ। ਤੁਹਾਨੂੰ ਮੈਂ ਨੰਬਰ ਦੇ ਦੂੰਗਾ, ਮੇਰੇ ਨੰਬਰ ਨੂੰ ਐਡ ਕਰਕੇ ਕਾਲ ਕਰ ਲਓ ਜਦੋਂ ਮਰਜ਼ੀ, ਚੌਵੀ ਘੰਟੇ ਤੁਹਾਨੂੰ ਮੇਰੇ ਦੋਨੇ ਨੰਬਰ ਮਿਲਣਗੇ ਚਾਲੂ।
ਤੇ ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗੇ ਨੇ ਤੇ ਆਪਾਂ ਕਾਲ ਕਰਕੇ ਕੋਈ ਵੀ ਇਨਕੁਆਇਰੀ ਕਰ ਸਕਦੇ ਹਾਂ। ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਪੇਜ ਨੂੰ ਕਰ ਲਓ ਫੋਲੋ। ਬਾਬੇ ਦੀ ਹੱਟੀ, ਰਾਮਪੁਰਾ ਫੂਲ ਨਾ ਵੀਰੇ?
ਹਾਂਜੀ ਹਾਂਜੀ ਸਾਡਾ ਇੰਸਟਾਗ੍ਰਾਮ ਆਈਡੀ ਜ਼ਰੂਰ ਫੋਲੋ ਕਰਿਓ ਜੀ।
ਸ਼ੇਅਰ ਕਰ ਦਿਓ।
ਤੁਹਾਡੀ ਸਪੋਰਟ ਨਾਲ ਹੀ ਅਸੀਂ ਜਿਵੇਂ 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 ਸਪੋਰਟ ਕਰੋਗੇ, ਉਵੇਂ ਹੀ ਰੇਟ ਘੱਟ ਦੇਵਾਂਗੇ ਅਸੀਂ।
ਸਤਿ ਸ਼੍ਰੀ ਅਕਾਲ ਜੀ, ਸ਼ੇਅਰ ਕਰ ਦਿਓ।
ਸਤਿ ਸ਼੍ਰੀ ਅਕਾਲ ਜੀ।